ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਡਰ ਤੇ ਮਿਲਣ ਪੁੱਜੇ ਪੰਜਾਬੀ ਫਿਲਮ ਇੰਡਸਟਰੀ ਦੀ ਮਾਣਮੱਤੀ ਸ਼ਖਸੀਅਤ ਅਦਾਕਾਰ ਮਲਕੀਤ ਰੌਣੀ ਅਤੇ ਜਾਣਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ। ਮਲਕੀਤ ਰੌਣੀ ਜੀ ਖਨੌਰੀ ਬਾਡਰ ਤੋਂ ਬਾਅਦ ਸਮਾਣਾ ਵਿਖੇ pollywood ਪੋਸਟ ਦੇ ਓਨਰ ਜਿੰਦ ਜਵੰਦਾ ਦੇ ਗ੍ਰਹਿ ਵਿਖੇ ਪੁੱਜੇ ਅਤੇ ਉੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਸਰ ਜੀ, ਅੱਜ ਤੁਸੀਂ ਖਨੌਰੀ ਬਾਰਡਰ ਵਿਖੇ ਪਹੁੰਚੇ ਤੇ ਡੱਲੇਵਾਲ ਸਾਹਿਬ ਜੀ ਦਾ ਸਿਹਤ ਨਾਲ ਰਾਬਤਾ ਕੀਤੀ ਹੈਗੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅਤੇ ਕੱਲ 4 ਜਨਵਰੀ ਦਾ ਵੀ ਕੋਈ ਖਾਸ ਫੰਕਸ਼ਨ ਹੈ?
ਹਾਂਜੀ, ਅੱਜ ਅਸੀਂ ਖਨੌਰੀ ਬਾਰਡਰ ਗਏ ਸੀਗੇ ਡੱਲੇਵਾਲ ਸਾਹਿਬ ਦਾ ਪਤਾ ਲੈਣ ਦੇ ਲਈ, ਕਿਉਂਕਿ ਆਪਾਂ ਪਿਛਲੇ ਕਿੰਨੇ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਹੋਏ ਨੇ। ਸੋ ਦਿਨ ਪਰ ਦਿਨ ਖੈਰ ਸਿਹਤ ਤਾਂ ਉਹਨਾਂ ਦੀ ਵਿਗੜਦੀ ਜਾਂਦੀ ਹੈ, ਪਰ ਮੈਂ ਸਮਝਦਾ ਕਿ ਮਿਲਣ ਤੋਂ ਬਾਅਦ ਜਿਹੜੀਆਂ ਉਹਨਾਂ ਨਾਲ ਗੱਲਾਂ ਹੋਈਆਂ, ਉਹ ਬੜੇ ਚੜ੍ਹਦੀ ਕਲਾ 'ਚ ਨੇ। ਬੜਾ ਸੋਹਣਾ ਉਹਨੇ ਕਿਹਾ ਕਿ ਜਦੋਂ ਅਸੀਂ ਉਹਨਾਂ ਨੂੰ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਿ ਇਹ ਸੰਘਰਸ਼ ਹੈ, ਕਿਸੇ ਨੇ ਤਾਂ ਕਰਨਾ ਸੀ, ਅਸੀਂ ਨਾ ਕਰਦੇ ਕੋਈ ਹੋਰ ਕਰਦਾ, ਪਰ ਸਾਡੇ ਹਿੱਸੇ ਆਇਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਆਵਾਮ ਹੈ ਇਹ ਸੰਘਰਸ਼ ਨੂੰ ਸਮਝ ਕੇ ਸਾਡਾ ਸਾਥ ਦੇਊਗੀ ਤੇ ਅਸੀਂ ਸੰਘਰਸ਼ ਜਿੱਤ ਕੇ ਮੁੜਾਂਗੇ। ਦੂਜੀ ਗੱਲ ਇਹ ਹੈ ਕਿ ਜਿਹੜੀ ਅਸੀਂ ਕੱਲ੍ਹ ਦੀ ਗੱਲ ਕਰਦੇ ਹਾਂ, ਕੱਲ੍ਹ ਮਹਾਪੰਚਾਇਤ ਸੱਦੀ ਗਈ ਹੈ। ਉਸ ਮਹਾਪੰਚਾਇਤ ਦੇ ਵਿੱਚ ਸਾਡੇ ਜਿਹੜੇ ਵੱਖ-ਵੱਖ ਆਗੂ ਸਾਹਿਬਾਨ ਨੇ ਸਾਡੇ ਜਥੇਬੰਦੀਆਂ ਦੇ, ਉਹ ਅਗਲੀ ਜਿਹੜੀ ਰਣਨੀਤੀ ਵਾਲਾ ਰੋਡ ਮੈਪ ਉਹ ਤੈਅ ਕਰਨਗੇ ਕਿ ਅੱਗੇ ਕੀ ਕਰਨਾ, ਸੰਘਰਸ਼ ਨੂੰ ਕਿਸ ਪਾਸੇ ਤੋਰਨਾ ਹੈ, ਕਿਵੇਂ ਅੱਗੇ ਚਲਾਉਣਾ ਹੈ, ਕਿਵੇਂ ਲੈ ਕੇ ਜਾਣਾ ਹੈ। ਉਹ ਸਾਰੀਆਂ ਗੱਲਾਂ ਬਾਰੇ ਮਹਾਪੰਚਾਇਤ ਦੇ ਵਿੱਚ ਗੱਲਬਾਤ ਹੋਊਗੀ। ਕੱਲ੍ਹ ਨੂੰ ਉੱਥੇ ਵੱਡਾ ਇਕੱਠ ਹੋਣ ਜਾ ਰਿਹਾ ਜੀ। ਸੋ ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਤੇ ਕੱਲ੍ਹ ਨੂੰ ਮਹਾਪੰਚਾਇਤ ਹੋ ਰਹੀਆਂ ਨੇ, ਜਿੱਥੇ ਸਾਡੇ ਆਗੂ ਸਾਹਿਬਾਨ, ਕਿਸਾਨ, ਵੱਖ-ਵੱਖ ਜਥੇਬੰਦੀਆਂ ਇਹ ਫੈਸਲੇ ਲੈਣਗੀਆਂ ਕਿ ਸਾਡਾ ਉਹਨਾਂ ਦੇ ਸਮਿਆਂ ਦੇ ਵਿੱਚ, ਮੌਜੂਦਾ ਹਾਲਾਤਾਂ ਦੇ ਵਿੱਚ ਸਾਡਾ ਕੀ ਕਰਨਾ, ਅੱਗੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ ਤੇ ਸੰਘਰਸ਼ ਨੂੰ ਕਿਸ ਪਾਸੇ ਲੈ ਕੇ ਜਾ ਸਕਦੇ ਹਾਂ। ਸੋ ਮੈਂ ਸਮਝਦਾ ਕਿ ਸਾਡੇ ਲੋਕਾਂ ਨੇ, ਸਾਡੇ ਬਜ਼ੁਰਗਾਂ ਨੇ ਵੀ ਪਹਿਲਾਂ ਤੋਂ ਲੈ ਕੇ ਸਾਡਾ ਇਤਿਹਾਸ ਜਿਹੜਾ ਸੰਘਰਸ਼ਾਂ ਦਾ ਇਤਿਹਾਸ ਰਿਹਾ ਹੈ, ਅਸੀਂ ਅਖਾਣਾਂ 'ਚ ਵੀ ਕਹਿੰਦੇ ਹਾਂ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਸੋ ਸਾਡੇ ਅੱਗੇ ਹਰ ਰੋਜ਼ ਕੋਈ ਨਾ ਕੋਈ ਮੁਹਿੰਮ ਖੜ੍ਹੀ ਹੁੰਦੀ ਹੈ, ਤਾਂ ਆਪਣੇ ਹੱਕ ਸੱਚ ਲਈ ਲੜਨਾ ਸਾਡੇ ਹਿੱਸੇ ਆਇਆ ਹੈ। ਸੋ ਇਸ ਤਰ੍ਹਾਂ ਹੱਕ ਸੱਚ ਲਈ ਲੜਦੇ ਰਹੇ ਨੇ ਲੋਕ ਤੇ ਲੜਦੇ ਰਹਿਣਗੇ। ਸੋ ਉਸੇ ਲਹਿਰ ਦੇ ਦੌਰਾਨ ਸਾਨੂੰ ਵੀ ਲੱਗਿਆ, ਕਿਉਂਕਿ ਅਸੀਂ ਆਪ ਕਿਸਾਨਾਂ ਦੇ ਪੁੱਤ ਹਾਂ, ਅਸੀਂ ਆਪ ਖੇਤੀਬਾੜੀ ਕਰਦੇ ਹਾਂ। ਸੋ ਸਾਨੂੰ ਲੱਗਦਾ ਹੈ ਕਿ ਜਦੋਂ ਕੋਈ ਆਪਣੇ ਹੱਕਾਂ ਲਈ ਲੜਦਾ ਹੈ ਤਾਂ ਸਾਨੂੰ ਹਾਅ ਦਾ ਨਾਅਰਾ ਮਾਰਨ ਦੇ ਲਈ ਉਹਦੇ ਨਾਲ ਜਾਣਾ ਚਾਹੀਦਾ ਹੈ। ਸੋ ਉਸ ਤਹਿਤ ਅਸੀਂ ਅੱਜ ਡੱਲੇਵਾਲ ਸਾਹਿਬ ਨੂੰ ਮਿਲਣ ਗਏ ਸੀਗੇ।
ਕੇਂਦਰ ਸਰਕਾਰ ਪਹਿਲੇ ਇਹ ਮਤਲਬ ਪਾਸ ਕਰ ਚੁੱਕੀ ਸੀ, ਜਿਹੜਾ ਬਿੱਲ ਪਾਸ ਕਰ ਰਿਹਾ, ਹੁਣ ਉਹਦੇ ਤੋਂ ਮੁੱਕਰ ਗਏ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਿਸੇ ਵੀ ਜਿਹੜੀ ਸਰਕਾਰ ਹੁੰਦੀ, ਕਿਸੇ ਮੁਲਕ ਦੀ ਜਿਹੜੀ ਸਰਕਾਰ ਹੁੰਦੀ, ਜਿਹੜੀ ਉਹਨੂੰ ਚਲਾਉਂਦੀ ਹੈ, ਉਹਦਾ ਫਰਜ਼ ਹੁੰਦਾ ਕਿ ਉੱਥੋਂ ਦੀ ਆਵਾਮ ਦਾ ਖਿਆਲ ਰੱਖੇ, ਉਹਨਾਂ ਦੀਆਂ ਜ਼ਰੂਰਤਾਂ ਦਾ ਖਿਆਲ ਰੱਖੇ। ਜਿਵੇਂ ਇੱਕ ਪਰਿਵਾਰ ਦਾ ਮੁਖੀ ਸਾਰਿਆਂ ਦੀਆਂ ਜ਼ਰੂਰਤਾਂ ਦਾ ਖਿਆਲ ਰੱਖਦਾ ਹੈ। ਸੋ ਕਿਉਂਕਿ ਖੇਤੀਬਾੜੀ ਸਾਡਾ ਇੱਕ ਵੱਡਾ ਸੈਕਟਰ ਹੈ ਸਾਡੇ ਮੁਲਕ ਦਾ, ਖੇਤੀਬਾੜੀ ਇੱਕ ਇਹੋ ਜਿਹਾ ਸਾਡੇ ਮੁਲਕ ਦਾ ਸੈਕਟਰ ਹੈ ਜਿਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ, ਕਿਉਂਕਿ ਸਾਰੇ ਲੋਕਾਂ ਨੂੰ ਅਨਾਜ ਦੀ ਲੋੜ ਹੁੰਦੀ ਹੈ। ਸੋ ਅਨਾਜ ਦੇ ਨਾਲ ਜਿਹੜਾ ਮੁਲਕ ਨਿਰਭਰ ਹੁੰਦਾ ਹੈ, ਜਿਹੜਾ ਬੰਦਾ ਅਨਾਜ ਪੈਦਾ ਕਰਦਾ ਹੈ, ਖੇਤੀਬਾੜੀ ਨੂੰ ਉਤਸ਼ਾਹਿਤ ਕਰਦਾ ਹੈ, ਸੋ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਅਸੀਂ ਇਹ ਸਮਝਦੇ ਹਾਂ। ਸੋ ਇਹ ਮੰਗਾਂ ਮੰਨਣ ਦੇ ਨਾਲ ਸਾਡਾ ਜਿਹੜਾ ਅੰਨਦਾਤਾ ਹੈ, ਸਾਡਾ ਜਿਹੜਾ ਕਿਸਾਨੀ ਦਾ ਸੈਕਟਰ ਹੈ, ਉਹਨੂੰ ਬਲ ਮਿਲੂਗਾ। ਸੋ ਇਸ ਕਰਕੇ ਉਹ ਚੰਗੀਆਂ ਅੱਗੇ ਤੋਂ ਵਾਸਤੇ ਚੰਗੀਆਂ ਕੁਆਲਿਟੀ ਦੀਆਂ ਚੀਜ਼ਾਂ ਪੈਦਾ ਕਰਨ ਦੇ ਸਮਰੱਥ ਹੋਊਗਾ। ਜੇ ਅਸੀਂ ਹਰ ਵਾਰ ਉਹਨਾਂ ਦੀਆਂ ਮੰਗਾਂ ਠੁਕਰਾਉਂਦੇ ਰਹਾਂਗੇ, ਦਬਾਉਂਦੇ ਰਹਾਂਗੇ, ਤਾਂ ਅਸੀਂ ਜਿਹੜੀ ਅਗਲੀ ਸਾਡੀ ਜਨਰੇਸ਼ਨ ਹੈ ਉਹਨਾਂ ਨੂੰ ਕਿਹੋ ਜਿਹੀਆਂ ਖੁਰਾਕਾਂ ਦੇਣ 'ਚ ਕਾਮਯਾਬ ਹੋਵਾਂਗੇ, ਉਹਨਾਂ ਦੇ ਲਈ ਕੀ ਸੋਚਣ 'ਚ ਕਾਮਯਾਬ ਹੋਵਾਂਗੇ, ਸਾਡੇ ਖੇਤੀ ਸੈਕਟਰ ਨੂੰ ਅੱਗੇ ਤੋਂ ਲੋਕ ਕਿਉਂ ਅੱਗੇ ਲੈ ਕੇ ਜਾਣਗੇ? ਸੋ ਇਹ ਸਾਡੇ ਲਈ ਸੋਚਣ ਦਾ ਵਿਸ਼ਾ ਹੈ ਜੀ।
ਪੰਜਾਬ ਸਰਕਾਰ ਇਹ ਤਾਂ ਮਰਨ ਵਰਤ ਤੁੜਵਾਉਣ ਨੂੰ ਫਿਰਦੀ ਹੈ ਜੀ, ਕਿੱਥੇ ਤੱਕ ਇਹ ਸਹੀ ਹੈ?
ਨਹੀਂ, ਇਹ ਤਾਂ ਦੇਖੋ ਜੀ, ਸੁਪਰੀਮ ਕੋਰਟ ਨੇ ਹੁਣ ਆਰਡਰ ਕੀਤਾ ਹੈ ਕਿ ਬੰਦਾ ਜੇ ਆਪਣੇ ਜੀਵਨ ਲੀਲਾ ਸਮਾਪਤ ਕਰਨ ਦੇ ਲਈ, ਕਿਉਂਕਿ ਸਾਡੇ ਮੁਲਕ 'ਚ ਕਾਨੂੰਨ ਨਹੀਂ ਹੈ ਇਸ ਗੱਲ ਦਾ, ਇਸ ਗੱਲ ਦੀ ਆਪਾਂ ਇਜਾਜ਼ਤ ਨਹੀਂ ਦਿੰਦੇ। ਐ ਮਨੁੱਖੀ ਤੌਰ ਤੇ ਵੀ ਇਹ ਗੱਲ ਠੀਕ ਨਹੀਂ ਹੈ ਕਿ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ। ਪਰ ਤੁਸੀਂ ਦੇਖੋ ਕਿ ਕਿਸੇ ਬੰਦੇ ਦਾ ਰੁਜ਼ਗਾਰ ਜੇ ਖੋਇਆ ਜਾ ਰਿਹਾ, ਉਹ ਇਸ ਕਿਨਾਰੇ ਤੇ ਪਹੁੰਚ ਸਕਦਾ ਹੈ, ਉਹਨੂੰ ਲੱਗਦਾ ਹੈ ਸਾਡੇ ਲੀਡਰ ਸਾਹਿਬਾਨ ਨੂੰ ਕਿ ਅਸੀਂ ਵੈਸੇ ਵੀ ਖਤਮ ਹੋਣ ਦੇ ਕਿਨਾਰੇ ਵੱਲ ਜਾ ਰਹੇ ਹਾਂ। ਸੋ ਇਸ ਕਰਕੇ ਉਹਨਾਂ ਨੂੰ ਇਹੋ ਜਿਹਾ ਫੈਸਲਾ ਲੈਣਾ ਪਿਆ। ਸੋ ਮੈਨੂੰ ਲੱਗਦਾ ਹੈ ਸਰਕਾਰ ਨੂੰ ਉੱਤੋਂ ਦਬਾਅ ਹੈ ਜੀ ਇਸ ਗੱਲ ਦਾ ਕਿ ਤੁਸੀਂ ਕਿਸੇ ਤਰ੍ਹਾਂ ਉਹਨਾਂ ਨੂੰ ਉਠਾਓ ਇੱਥੋਂ, ਉਹਨਾਂ ਨੂੰ ਹਸਪੀਟਲ ਭਰਤੀ ਕਰਾਓ। ਸੋ ਸੁਪਰੀਮ ਦਾ ਆਰਡਰ ਹੈ ਜੀ, ਸਰਕਾਰ ਨੂੰ ਮੰਨਣਾ ਪੈਂਦਾ।